ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ, ਪਾਸ ਕਰ ਗਈਆਂ। ਜਦੋਂ ਫਿਜ਼ੀਕਲ ਟੈਸਟ ਹੁੰਦਾ ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ, ਸਿੱਧਾ ਹੀ ਕਰਤਾ ਵੀ ਸੱਠ ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ, ਵੀ ਜੇ ਕੋਈ ਅੱਗ ਲੱਗ ਗਈ, ਸੱਠ ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ। ਰੂਲ 'ਚ ਪਾਤਾ। ਮੁੰਡਿਆਂ ਨੇ ਤਾਂ ਚੱਕ ਲਿਆ ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ ਸੱਠ ਕਿਲੋ ਚੱਕ ਸਕਦੀਆਂ?
ਸੇਮ
ਪੈਰਾਮੀਟਰਸ ਰੱਖੇ ਹੋਏ ਸੀਗੇ।
ਜਿਵੇਂ ਸੱਠ ਕੇਜੀ weight ਸਾਨੂੰ ਚੱਕਣਾ ਸੀ, ਬੋਰੀ ਚੱਕਣੀ ਸੀ, ਸਰ ਪੋਸੀਬਲ ਹੀ ਨਹੀਂ ਹੈਗੀ, ਤਾਂ ਫਿਰ ਅਸੀਂ
ਉਹ ਚੱਕ ਹੀ ਨਹੀਂ ਕੋਈ ਕੁੜੀ ਕਲੀਅਰ ਨਹੀਂ ਕਰ ਪਾਈ ਹੈਗੀ ਸਰ। ਉਸ ਨਾਲ ਰਿਗਾਰਡਿੰਗ ਕਹਿੰਦੇ ਸਾਡਾ ਵੀ ਰਿਜ਼ਲਟ ਕੱਢਿਆ ਜਾਵੇ।
ਚੌਦਾਂ ਸੌ ਕੁੜੀਆਂ ਸੀ ਅਸੀਂ।
ਉਧਰੋਂ ਤਾਹਾਂ ਰੂਲਾਂ ਨੂੰ ਦੇਖਣ ਵਾਲੇ ਇਹੋ ਜਿਹੇ ਆਪਣੇ ਆ ਗਏ, ਉਹ ਸਨਾਵਰ 'ਚ ਪੜ੍ਹ ਕੇ ਆਇਆ, ਕੋਈ ਦੂਨ 'ਚੋਂ ਪੜ੍ਹ ਕੇ ਆਇਆ, ਪੰਜਾਬੀ ਆਉਂਦੀ ਨਹੀਂ, ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਆ ਮੇਰੇ ਪਿਤਾ ਸਮਾਨ ਹੈ। ਅੱਜ ਹੀ ਫਾਈਲ ਮੰਗਾਊਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ।